ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਸਾਰਿਆਂ ਨੂੰ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਬਾਡੀ ਲੈਂਗੁਏਜ ਬਾਰੇ ਗੱਲ ਕਰਨ ਜਾ ਰਹੇ ਹਾਂ। ਜੇ ਤੁਸੀਂ ਇੱਕ ਇਨਸਾਨ ਦੀ ਬਾਡੀ ਲੈਂਗੁਏਜ ਪੜ੍ਹਨਾ ਸਿੱਖ ਜਾਂਦੇ ਹੋ ਤਾਂ ਤੁਸੀਂ ਉਹਦਾ ਮਨ ਪੜ੍ਹਨਾ ਸਿੱਖ ਜਾਂਦੇ ਹੋ, ਕਿਉਂਕਿ ਜਦੋਂ ਬੰਦਾ ਆਪ ਨਹੀਂ ਬੋਲ ਰਿਹਾ ਹੁੰਦਾ, ਉਹਦੀ ਬਾਡੀ ਲੈਂਗੁਏਜ ਉਹਦੇ ਲਈ ਬੋਲਦੀ ਆ। ਬਾਡੀ ਲੈਂਗੁਏਜ ਰਾਹੀਂ ਤੁਸੀਂ ਪਤਾ ਕਰ ਸਕਦੇ ਹੋ ਜੇ ਇੱਕ ਇਨਸਾਨ ਖੁਸ਼ ਆ ਜਾਂ ਦੁਖੀ ਆ, ਜੇ ਇੱਕ ਬੰਦਾ ਤੁਹਾਨੂੰ ਪਸੰਦ ਕਰਦਾ, ਜੇ ਇੱਕ ਬੰਦਾ ਉਹ ਤੁਹਾਡੇ ਆਲੇ ਦੁਆਲੇ ਕੰਫਰਟੇਬਲ ਫੀਲ ਕਰਦਾ। ਇਹ ਇੱਕ ਇੱਦਾਂ ਦਾ ਸਕਿੱਲ ਆ ਜੋ ਕਿ ਤੁਹਾਨੂੰ ਸਾਰੀ ਉਮਰ ਕੰਮ ਆਊਗਾ। ਜੋ ਤੁਸੀਂ ਕੋਈ ਨਵੇਂ ਇਨਸਾਨ ਨੂੰ ਪਹਿਲੀ ਵਾਰ ਮਿਲਦੇ ਹੋ, ਬਾਡੀ ਲੈਂਗੁਏਜ ਰਾਹੀਂ ਤੁਸੀਂ ਪਤਾ ਕਰ ਸਕਦੇ ਹੋ ਵੀ ਉਹ ਕਿਸ ਟਾਈਪ ਦਾ ਬੰਦਾ। ਜੇ ਤੁਸੀਂ ਚਾਰ ਬੰਦਿਆਂ 'ਚ ਬੈਠੇ ਹੋ ਤਾਂ ਉਹਨਾਂ ਦੀ ਬਾਡੀ ਲੈਂਗੁਏਜ ਰੀਡ ਕਰਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ। ਦੇਖੋ, ਬਾਡੀ ਲੈਂਗੁਏਜ ਬਾਰੇ ਹੁਣ ਆਪਾਂ ਅੱਗੇ ਜਾ ਕੇ ਕੱਲੀ ਕੱਲੀ ਚੀਜ਼ ਡਿਸਕ੍ਰਾਈਬ ਕਰਾਂਗੇ। ਇਦਾਂ ਦੇ ਬਾਡੀ ਲੈਂਗੁਏਜ ਦੇ ਸਾਈਨ ਤੁਹਾਨੂੰ ਮੈਂ ਐਕਸਪਲੇਨ ਕਰੂੰਗਾ ਜੋ ਕਿ ਤੁਹਾਨੂੰ ਅੱਗੇ ਜਾ ਕੇ ਸਾਰੀ ਲਾਈਫ ਕੰਮ ਆਉਣਗੇ। ਹੁਣ ਮੈਂ ਤੁਹਾਨੂੰ ਇੱਕ ਬਹੁਤ ਸਿੰਪਲ ਜਿਹੀ ਐਗਜ਼ਾਮਪਲ ਦਿੰਨਾ ਬਾਡੀ ਲੈਂਗੁਏਜ ਦੀ। ਇਹ ਚੀਜ਼ ਹਰ ਕਿਸੇ ਨੇ ਕੀਤੀ ਹੁੰਦੀ ਆ, ਪਰ ਜਦੋਂ ਤੁਸੀਂ ਇਹ ਚੀਜ਼ ਕਰ ਰਹੇ ਹੁੰਦੇ ਹੋ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਫੋਰ ਐਗਜ਼ਾਮਪਲ, ਜੋ ਤੁਸੀਂ ਚਾਰ ਪੰਜ ਬੰਦਿਆਂ ਦੇ ਗਰੁੱਪ 'ਚ ਬੈਠੇ ਹੁੰਦੇ ਹੋ ਤੇ ਗਰੁੱਪ ਵਿੱਚ ਕੋਈ ਜੋਕ ਸੁਣਾ ਦਿੰਦਾ ਤੇ ਸਾਰੇ ਹੱਸਣ ਲੱਗ ਜਾਂਦੇ ਨੇ। ਜਦੋਂ ਸਾਰੇ ਹੱਸ ਰਹੇ ਹੁੰਦੇ ਆ, ਆਪਾਂ ਉਹ ਇਨਸਾਨ ਵੱਲ ਦੇਖਦੇ ਹਾਂ ਜਿਹੜੇ ਇਨਸਾਨ ਨੂੰ ਆਪਾਂ ਸਭ ਤੋਂ ਵਧੀਆ ਮੰਨਦੇ ਹਾਂ। ਆਪਾਂ ਦੇਖਦੇ ਹੁੰਦੇ ਹਾਂ ਜੇ ਉਹ ਵੀ ਬੰਦਾ ਹੱਸ ਰਿਹਾ ਹੁੰਦਾ। ਜਾਂ ਫੋਰ ਐਗਜ਼ਾਮਪਲ ਸਕੂਲ ਟਾਈਮ ਵਿੱਚ ਤੁਸੀਂ ਕਲਾਸਰੂਮ ਵਿੱਚ ਬੈਠੇ ਹੋ, ਜਦੋਂ ਕੋਈ ਜੋਕ ਸੁਣਾ ਦਿੰਦਾ ਸੀ, ਸਾਰੀ ਕਲਾਸ ਹੱਸਣ ਲੱਗ ਜਾਂਦੀ ਆ, ਹਨਾ? ਤੇ ਜਦੋਂ ਸਾਰੇ ਹੱਸ ਰਹੇ ਹੁੰਦੇ ਹੋ, ਤੁਸੀਂ ਆਪਦੇ ਦੋਸਤ ਵੱਲ ਦੇਖਦੇ ਹੋ ਤੇ ਤੁਸੀਂ ਇੱਕ ਦੂਜੇ ਨੂੰ ਦੇਖ ਕੇ ਹੱਸਦੇ ਹੁੰਦੇ ਹੋ ਜਾਂ ਉਹ ਤੁਹਾਡੇ ਵੱਲ ਦੇਖਦਾ। ਸੋ ਜਦੋਂ ਸਾਰੇ ਇਦਾਂ ਹੱਸ ਰਹੇ ਹੁੰਦੇ ਨੇ, ਹਮੇਸ਼ਾ ਬੰਦਾ ਉਹ ਬੰਦੇ ਵੱਲ ਦੇਖਦਾ, ਉਸ ਇਨਸਾਨ ਵੱਲ ਦੇਖਦਾ ਜਿਹਦੇ ਨਾਲ ਉਹ ਸਭ ਤੋਂ ਜ਼ਿਆਦਾ ਰਿਲੇਟ ਕਰ ਪਾਉਂਦਾ, ਜਿਹਦੇ ਨਾਲ ਉਹਦੀ ਸੋਚ ਸਭ ਤੋਂ ਜ਼ਿਆਦਾ ਰਲ ਮਿਲਦੀ ਆ ਤੇ ਜਿਹਨੂੰ ਸਭ ਤੋਂ ਜ਼ਿਆਦਾ ਉਹ ਚੰਗਾ ਮੰਨਦਾ। ਆਪਣਾ ਦਿਮਾਗ ਇਹ ਚੀਜ਼ ਤਾਂ ਕਰਦਾ ਕਿਉਂਕਿ ਉਹ ਦੇਖਣਾ ਚਾਹੁੰਦਾ ਹੁੰਦਾ ਵੀ ਜੇ ਮੂਹਰਲੇ ਬੰਦੇ ਦੇ ਸੋਚ ਵਿਚਾਰ, ਮੂਹਰਲੇ ਬੰਦੇ ਦੇ ਜਿਹੜੇ ਥਾਟਸ ਨੇ ਉਹ ਆਪਣੇ ਨਾਲ ਦੇ ਨੇ, ਜੇ ਮੂਹਰਲੇ ਬੰਦੇ ਦਾ ਸੈਂਸ ਆਫ ਹਿਊਮਰ ਜਿਹੜਾ ਆ ਉਹ ਆਪਣੇ ਨਾਲ ਦਾ ਆ, ਤਾਂ ਕਰਕੇ ਇਹ ਚੀਜ਼ ਆਪਾਂ ਕਰਦੇ ਹੁੰਦੇ ਆ। ਪਰ ਜਦੋਂ ਬੰਦਾ ਕਰਦਾ ਉਦੋਂ ਬਿਲਕੁਲ ਪਤਾ ਨਹੀਂ ਲੱਗਦਾ। ਜਦੋਂ ਆਪਾਂ ਬਾਡੀ ਲੈਂਗੁਏਜ ਬਾਰੇ ਗੱਲ ਕਰਦੇ ਆ ਤਾਂ ਇਹ ਚੀਜ਼ ਦੋ ਕੈਟਾਗਰੀ ਵਿੱਚ ਡਿਵਾਈਡ ਹੁੰਦੀ ਆ। ਪਹਿਲੀ ਕੈਟਾਗਰੀ ਉਹ ਚੀਜ਼ਾਂ ਨੇ ਜਿਹੜੀਆਂ ਆਪਣੇ ਕੰਟਰੋਲ ਵਿੱਚ ਨੇ। ਫੋਰ ਐਗਜ਼ਾਮਪਲ, ਹੁਣ ਮੈਂ ਗੱਲਬਾਤ ਕਰ ਰਿਹਾ, ਮੈਂ ਕੈਮਰੇ ਮੂਹਰੇ ਬੋਲ ਰਿਹਾ ਤੇ ਆ ਮੈਂ ਆਪਦੇ ਹੱਥ ਹਿਲਾ ਰਿਹਾ, ਸਾਰੇ ਹੈਂਡ ਜੈਸਚਰ ਕਰ ਰਿਹਾ, ਪਰ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਵੇਅਰ ਆ। ਮੈਨੂੰ ਪਤਾ ਵੀ ਮੈਂ ਸਾਰਾ ਕੁਝ ਕਰ ਰਿਹਾ, ਮੈਂ ਖੁਦ ਕਰ ਰਿਹਾ, ਸਾਰਾ ਕੁਝ ਮੇਰੇ ਕੰਟਰੋਲ 'ਚ ਆ। ਦੂਸਰੀ ਕੈਟਾਗਰੀ 'ਚ ਉਹ ਚੀਜ਼ਾਂ ਆ ਜਾਂਦੀਆਂ ਨੇ ਜਿਹੜੀਆਂ ਆਪਣੇ ਕੰਟਰੋਲ 'ਚੋਂ ਬਾਹਰ ਹੁੰਦੀਆਂ ਨੇ। ਬੰਦਾ ਉਹ ਚੀਜ਼ਾਂ ਕਰਦਾ, ਉਹ ਬਾਡੀ ਲੈਂਗੁਏਜ ਦੇ ਜੈਸਚਰ ਕਰਦਾ, ਪਰ ਉਹ ਅਵੇਅਰ ਨਹੀਂ ਹੁੰਦਾ ਵੀ ਉਹ ਇਹ ਚੀਜ਼ਾਂ ਕਰ ਰਿਹਾ। ਇਨਡਾਇਰੈਕਟਲੀ ਉਹ ਚੀਜ਼ਾਂ ਕਰ ਜਾਂਦਾ। ਫੋਰ ਐਗਜ਼ਾਮਪਲ, ਬੰਦਾ ਗੱਲ ਕਰਦੇ ਕਰਦੇ ਆਪਦੀਆਂ ਬਾਹਾਂ ਕ੍ਰਾਸ ਕਰ ਲੈਂਦਾ। ਜੇ ਆਪਦੀ ਆਰਮਸ ਕ੍ਰਾਸਡ ਹੁੰਦੀਆਂ ਨੇ ਤਾਂ ਇਹਦੇ ਦੋ ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਤਾਂ ਇਹ ਆ, ਜੇ ਬੰਦਾ ਬਿਲਕੁਲ ਤੁਹਾਨੂੰ ਮਿਲਣ ਤੋਂ ਪਹਿਲਾਂ ਹੀ ਆਪਦੀਆਂ ਬਾਹਾਂ ਇਦਾਂ ਕ੍ਰਾਸ ਕਰਕੇ ਖੜਾ ਹੁੰਦਾ ਤਾਂ ਦੇਖੋ, ਜਾਂ ਉਹ ਬੰਦਾ ਇਨਸਿਕਿਉਰ ਆ ਵੀ ਉਹ ਨਰਵਸ ਬਹੁਤ ਛੇਤੀ ਹੋ ਜਾਂਦਾ ਹਨਾ, ਤਾਂ ਕਰਕੇ ਜਦੋਂ ਉਹਨੇ ਕਿਸੇ ਨੂੰ ਮਿਲਣਾ ਹੁੰਦਾ ਉਹ ਬਾਹਾਂ ਇਦਾਂ ਰੱਖਦਾ, ਕਿਉਂਕਿ ਉਹਦੇ ਦਿਮਾਗ ਦਾ ਨੈਚੁਰਲ ਇਨਸਟਿੰਕਟ ਹੁੰਦਾ ਨਾ ਵੀ ਆਪਦੇ ਆਪ ਨੂੰ ਡਿਫੈਂਡ ਕਰਨਾ, ਆਪਦੇ ਆਪ ਨੂੰ ਪ੍ਰੋਟੈਕਟ ਕਰਨਾ। ਇੱਕ ਵਜ੍ਹਾ ਇਹ ਵੀ ਹੋ ਸਕਦੀ ਆ ਵੀ ਉਹ ਇਨਸਾਨ ਤੁਹਾਨੂੰ ਪਸੰਦ ਨਹੀਂ ਕਰਦਾ ਹੈਗਾ ਤੇ ਜਾਂ ਉਹ ਇਨਸਾਨ ਤੁਹਾਡੇ ਤੋਂ ਕੁਛ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਕੋਈ ਇੱਦਾਂ ਦੀ ਚੀਜ਼ ਪਤਾ ਜੋ ਕਿ ਉਹ ਚਾਹੁੰਦਾ ਨਹੀਂਗਾ ਵੀ ਤੁਹਾਨੂੰ ਵੀ ਪਤਾ ਲੱਗੇ, ਤਾਂ ਕਰਕੇ ਬਿਲਕੁਲ ਤੁਹਾਨੂੰ ਮਿਲਣ ਤੋਂ ਪਹਿਲਾਂ ਹੀ ਉਹਦੀਆਂ ਬਾਹਾਂ ਇੱਦਾਂ ਕ੍ਰੋਸ ਹੁੰਦੀਆਂ ਨੇ। ਦੂਸਰੀ ਵਜ੍ਹਾ ਇਹ ਹੋ ਸਕਦੀ ਆ ਵੀ ਬੰਦਾ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਗੱਲਬਾਤ ਕਰਦੇ ਕਰਦੇ ਉਹ ਆਪਦੀਆਂ ਬਾਹਾਂ ਕ੍ਰੋਸ ਕਰ ਲੈਂਦਾ। ਉਹਦਾ ਮਤਲਬ ਇਹ ਹੋ ਸਕਦਾ ਵੀ ਤੁਸੀਂ ਕੋਈ ਇੱਦਾਂ ਦੀ ਚੀਜ਼ ਕਹਿਤੀ ਜਿਹਦੇ ਨਾਲ ਉਹ ਐਗਰੀ ਨਹੀਂ ਕਰਦਾ ਹੈਗਾ। ਜਿਹੜੀ ਵੀ ਗੱਲ ਤੁਸੀਂ ਕਹੀ ਆ, ਉਹ ਤੁਹਾਡੇ ਓਪੀਨੀਅਨ ਨਾਲ ਐਗਰੀ ਨਹੀਂ ਕਰਦਾ ਹੈਗਾ, ਤਾਂ ਉਹਨੂੰ ਉਹ ਤੁਹਾਡੀ ਗੱਲ ਵਧੀਆ ਨਹੀਂ ਲੱਗੀ ਹੈਗੀ, ਤਾਂ ਕਰਕੇ ਉਹ ਚੀਜ਼ ਉਹ ਤੁਹਾਡੇ ਮੂੰਹ 'ਤੇ ਨਹੀਂ ਕਹਿੰਦਾ ਹੈਗਾ, ਉਹ ਤੁਹਾਡੇ ਫੇਸ 'ਤੇ ਡਾਇਰੈਕਟਲੀ ਨਹੀਂ ਉਹ ਚੀਜ਼ ਕਹੂਗਾ, ਪਰ ਉਹ ਆਪਦੀਆਂ ਬਾਹਾਂ ਕ੍ਰੋਸ ਕਰ ਲੈਂਦਾ ਹਨਾ ਐਜ਼ ਅ ਸਾਈਨ। ਇਸ ਤੋਂ ਬਾਅਦ ਆਪਣੇ ਆ ਜਾਂਦਾ ਮਿਰਰ ਇਫੈਕਟ ਵਾਲਾ ਕਨਸੈਪਟ। ਹੁਣ ਮਿਰਰ ਦਾ ਮਤਲਬ ਹੁੰਦਾ ਸ਼ੀਸ਼ਾ। ਜਦੋਂ ਵੀ ਆਪਾਂ ਸ਼ੀਸ਼ੇ ਮੂਹਰੇ ਖੜ੍ਹੇ ਹੁੰਦੇ ਹਾਂ, ਜੋ ਵੀ ਆਪਾਂ ਕਰਦੇ ਹਾਂ, ਆਪਾਂ ਬਾਹਾਂ ਚੱਕ ਲੈਂਦੇ ਹਾਂ, ਆਪਾਂ ਹੱਥ ਹਿਲਾਉਂਦੇ ਹਾਂ, ਆਪਾਂ ਜੋ ਵੀ ਕਰਦੇ ਹਾਂ ਹਨਾ, ਜੋ ਵੀ ਆਪਣਾ ਜੈਸਟਰ ਹੁੰਦਾ, ਸ਼ੀਸ਼ੇ ਵਿੱਚ ਉਹੀ ਸੇਮ ਚੀਜ਼ ਆਪਾਂ ਨੂੰ ਦਿਖਦੀ ਹੈ। ਸ਼ੀਸ਼ਾ ਸੇਮ ਚੀਜ਼ ਹਨਾ ਰਿਪੀਟ ਕਰਦਾ, ਜੋ ਵੀ ਆਪਾਂ ਕਰਦੇ ਹਾਂ ਉਹੀ ਚੀਜ਼ ਮਿਰਰ ਹੁੰਦੀ ਆ। ਸੋ ਮਿਰਰ ਇਫੈਕਟ ਦਾ ਮਤਲਬ ਇਹ ਹੁੰਦਾ, ਜਦੋਂ ਵੀ ਕੋਈ ਇੱਦਾਂ ਦਾ ਇਨਸਾਨ ਹੁੰਦਾ ਜੋ ਕਿ ਜੈਨੂਅਨਲੀ ਤੁਹਾਡੀ ਗੱਲ ਵਿੱਚ ਇੰਟਰਸਟਿਡ ਹੁੰਦਾ, ਤੁਹਾਡੇ ਆਲੇ ਦੁਆਲੇ ਕੰਫਰਟੇਬਲ ਫੀਲ ਕਰਦਾ, ਤਾਂ ਉਹ ਜੋ ਵੀ ਤੁਸੀਂ ਕਰੋਗੇ ਉਹ ਤੁਹਾਡੇ ਐਕਸ਼ਨ ਮਿਰਰ ਕਰੂਗਾ। ਜੇ ਤੁਹਾਡੀਆਂ ਬਾਹਾਂ ਕ੍ਰੋਸ ਹੋ ਜਾਣਗੀਆਂ ਤਾਂ ਉਹਦੀਆਂ ਬਾਹਾਂ ਵੀ ਕ੍ਰੋਸ ਹੋ ਜਾਣੀਆਂ ਨੇ। ਜੇ ਮੈਂ ਇੱਦਾਂ ਖੜ੍ਹ ਕੇ ਬੋਲ ਰਿਹਾ, ਕੋਈ ਗੱਲ ਸਮਝਾ ਰਿਹਾ, ਉਹਨੇ ਵੀ ਇੱਦਾਂ ਸੇਮ ਚੀਜ਼ ਕਰਨੀ ਆ। ਜੇ ਮੈਂ ਇੱਦਾਂ ਖੁੱਲ੍ਹ ਕੇ ਜੇ ਖੜ੍ਹਾ, ਉਹਨੇ ਵੀ ਇੱਦਾਂ ਹੋ ਜਾਣਾ। ਸੋ ਜੋ ਵੀ ਤੁਸੀਂ ਕਰੋਗੇ ਉਹ ਤੁਹਾਡੇ ਐਕਸ਼ਨ ਮਿਰਰ ਕਰੂਗਾ। ਇਹਨੂੰ ਕਹਿ ਦਿੰਦੇ ਨੇ ਮਿਰਰ ਇਫੈਕਟ। ਉਹ ਜੈਨੂਅਨਲੀ ਤੁਹਾਡੇ ਵਿੱਚ ਇੰਟਰਸਟਿਡ ਆ, ਜੋ ਵੀ ਤੁਸੀਂ ਕਹਿ ਰਹੇ ਹੋ ਉਹ ਤੁਹਾਡੀ ਗੱਲ ਵਿੱਚ ਬਹੁਤ ਫੋਕਸ ਹੋਇਆ ਤੇ ਉਹਨੂੰ ਖੁਦ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਉਹ ਤੁਹਾਡੀ ਰੀਸ ਕਰ ਰਿਹਾ, ਜੋ ਵੀ ਤੁਸੀਂ ਕਰ ਰਹੇ ਹੋ ਉਹ ਵੀ ਉਹੀ ਚੀਜ਼ ਰਿਪੀਟ ਕਰਦਾ। ਪਰ ਜੇ ਬੰਦਾ ਇੱਦਾਂ ਕਰਦਾ ਤਾਂ ਇਹਦਾ ਮਤਲਬ ਇਹ ਆ ਵੀ ਉਹ ਤੁਹਾਡੀ ਗੱਲ ਵਿੱਚ ਇੰਟਰਸਟਿਡ ਆ, ਉਹ ਤੁਹਾਡੇ ਆਲੇ ਦੁਆਲੇ ਕੰਫਰਟੇਬਲ ਫੀਲ ਕਰਦਾ ਤੇ ਉਹ ਤੁਹਾਡੀ ਗੱਲ ਵਿੱਚ ਪੂਰਾ ਫੋਕਸਡ ਆ ਜੋ ਵੀ ਤੁਸੀਂ ਉਹਨੂੰ ਕਹਿ ਰਹੇ ਹੋ। ਮਿਰਰ ਇਫੈਕਟ ਤੋਂ ਬਾਅਦ ਆਪਣਾ ਆ ਜਾਂਦਾ ਫੀਟ ਡਾਇਰੈਕਸ਼ਨ ਵਾਲਾ ਕਨਸੈਪਟ। ਫੀਟ ਡਾਇਰੈਕਸ਼ਨ ਵਿੱਚ ਬੇਸਿਕਲੀ ਕੀ ਹੁੰਦਾ, ਦੇਖੋ ਫੋਰ ਐਗਜ਼ਾਮਪਲ ਤਿੰਨ ਚਾਰ ਬੰਦਿਆਂ ਦੇ ਵਿੱਚ ਤੁਸੀਂ ਖੜ੍ਹੇ ਹੋ ਤੇ ਉਹ ਤਿੰਨ ਚਾਰ ਬੰਦਿਆਂ ਦੇ ਵਿੱਚ ਜਿਹੜਾ ਵੀ ਬੰਦਾ ਗੱਲ ਕਰ ਰਿਹਾ ਤੇ ਉਹ ਬੰਦੇ ਦੀ ਜੈਨੂਅਨਲੀ ਜੇ ਤੁਸੀਂ ਰਿਸਪੈਕਟ ਕਰਦੇ ਹੋ, ਉਹ ਬੰਦੇ ਨੂੰ ਤੁਸੀਂ ਵਧੀਆ ਮੰਨਦੇ ਹੋ ਤੇ ਉਹਦੀ ਪੂਰੀ ਗੱਲ ਵਿੱਚ ਤੁਸੀਂ ਇੰਟਰਸਟਿਡ ਹੁੰਦੇ ਹੋ, ਤਾਂ ਤੁਹਾਡੇ ਪੈਰਾਂ ਦੇ ਡਾਇਰੈਕਸ਼ਨ ਉਹ ਬੰਦੇ ਵੱਲ ਹੋਣਗੇ। ਪੈਰਾਂ ਦੇ ਡਾਇਰੈਕਸ਼ਨ ਤੋਂ ਇਲਾਵਾ ਤੁਹਾਡੀ ਬਾਡੀ ਦਾ ਡਾਇਰੈਕਸ਼ਨ ਵੀ ਉਸ ਬੰਦੇ ਵੱਲ ਹੋਊਗਾ। ਫੋਰ ਐਗਜ਼ਾਮਪਲ ਜੇ ਉਹ ਬੰਦਾ ਮੇਰੇ ਸਾਈਡ 'ਤੇ ਖੜ੍ਹ ਕੇ ਗੱਲ ਕਰ ਰਿਹਾ ਤਾਂ ਐਂ ਨੀਗਾ ਵੀ ਮੈਂ ਸਿਰ ਘੁਮਾ ਕੇ ਉਹਦੇ ਨਾਲ ਗੱਲ ਕਰੂੰਗਾ, ਠੀਕ ਹੈ, ਬਾਡੀ ਵੀ ਉਹਦੇ ਵੱਲ ਹੋਊਗੀ, ਮੈਂ ਉਹਦੇ ਵੱਲ ਐਂ ਮੁੜ ਕੇ ਗੱਲ ਕਰੂੰਗਾ। ਜਦੋਂ ਵੀ ਤੁਸੀਂ ਗੱਲਬਾਤ ਕਰ ਰਹੇ ਹੋ ਤੇ ਕੋਈ ਇਨਸਾਨ ਦੇ ਜਿਹੜੇ ਫੀਟ ਡਾਇਰੈਕਸ਼ਨ ਨੇ ਉਹ ਤੁਹਾਡੇ ਵੱਲ ਨੇ ਤੇ ਉਹਦੀ ਬਾਡੀ ਦੀ ਡਾਇਰੈਕਸ਼ਨ ਵੀ ਤੁਹਾਡੇ ਵੱਲ ਆ, ਤਾਂ ਉਹ ਬਿਲਕੁਲ ਤੁਹਾਡੇ ਪੂਰੀ ਰਿਸਪੈਕਟ ਕਰਦਾ ਬੰਦਾ।
ਤੇ ਜੋ ਵੀ ਤੁਸੀਂ ਕਹਿ ਰਹੇ ਹੋ, ਤੁਹਾਡੇ ਧਿਆਨ ਨਾਲ ਗੱਲ ਸੁਣ ਰਿਹਾ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਸਾਈਨਸ ਆਫ ਡਿਸਕੰਫਰਟ ਦੀ। ਜਦੋਂ ਇੱਕ ਇਨਸਾਨ ਤੁਹਾਡੇ ਆਲੇ ਦੁਆਲੇ ਕੰਫਰਟੇਬਲ ਬਿਲਕੁਲ ਵੀ ਨਹੀਂ ਫੀਲ ਕਰਦਾ, ਤਾਂ ਉਹ ਕਿੱਦਾਂ ਦੇ ਸਾਈਨਸ ਤੁਹਾਨੂੰ ਦਿਖਾਊਗਾ? ਸਭ ਤੋਂ ਪਹਿਲੀ ਚੀਜ਼ ਤਾਂ ਹੋਊਗੀ ਵੀ ਉਹ ਬੰਦਾ ਤੁਹਾਡੇ ਨਾਲ ਆਈ ਕੰਟੈਕਟ ਨਹੀਂ ਕਰੂਗਾ, ਉਹ ਬੰਦਾ ਤੁਹਾਡੀਆਂ ਨਜ਼ਰਾਂ 'ਚ ਨਜ਼ਰਾਂ ਨਹੀਂ ਮਿਲਾ ਪਾਊਗਾ। ਇਹਦੇ ਦੋ ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਤਾਂ ਇਹ ਆ ਵੀ ਉਹ ਬੰਦਾ ਸ਼ਾਏ ਬਹੁਤ ਆ, ਮਤਲਬ ਕਿ ਉਹ ਸੰਗਦਾ ਬਹੁਤ ਆ, ਤਾਂ ਕਰਕੇ ਜਦੋਂ ਤੁਹਾਡੇ ਨਾਲ ਆਈ ਕੰਟੈਕਟ ਕਰਦਾ, ਉਹ ਤਿੰਨ ਚਾਰ ਸਕਿੰਟ ਤੋਂ ਜ਼ਿਆਦਾ ਤੁਹਾਡੇ ਨਾਲ ਆਈ ਕੰਟੈਕਟ ਰੱਖ ਨਹੀਂ ਪਾਉਂਦਾ ਤੇ ਉਹਨੂੰ ਇੱਧਰ ਉੱਧਰ ਦੇਖਣ ਦੀ ਲੋੜ ਆ, ਨਹੀਂ ਤਾਂ ਉਹ ਬਹੁਤ ਜ਼ਿਆਦਾ ਘਬਰਾ ਜਾਂਦਾ। ਦੂਸਰੀ ਵਜ੍ਹਾ ਇਹ ਹੋ ਸਕਦੀ ਆ ਵੀ ਉਹ ਬੰਦਾ ਤੁਹਾਡੇ ਨਾਲ ਆਈ ਕੰਟੈਕਟ ਤਾਂ ਨਹੀਂ ਕਰਦਾ ਕਿਉਂਕਿ ਉਹ ਬਿਲਕੁਲ ਇੰਟਰਸਟਿਡ ਨਹੀਂ ਹੈਗਾ ਤੁਹਾਡੇ 'ਚ, ਜਾਂ ਜਿਹੜੀ ਵੀ ਤੁਸੀਂ ਉਹਨੂੰ ਗੱਲ ਸੁਣਾ ਰਹੇ ਹੋ, ਉਹਨੂੰ ਬਿਲਕੁਲ ਕੋਈ ਮਤਲਬ ਨਹੀਂ ਹੈਗਾ ਉਹ ਚੀਜ਼ ਨਾਲ, ਤਾਂ ਕਰਕੇ ਉਹ ਤੁਹਾਡੇ ਵੱਲ ਦੇਖਦਾ ਵੀ ਨਹੀਂ ਹੈਗਾ ਤੇ ਆਪਦੇ ਮਨ ਵਿੱਚ ਮੇਬੀ ਉਹ ਇਦਾਂ ਸੋਚਦਾ ਵੀ ਕਾਸ਼ ਮੈਂ ਇਸ ਵਕਤ ਕਿਤੇ ਹੋਰ ਹੁੰਦਾ। ਦੂਸਰਾ ਸਾਈਨ ਇਹ ਆ ਵੀ ਜਦੋਂ ਬੰਦਾ ਤੁਹਾਡੇ ਆਲੇ ਦੁਆਲੇ ਨਰਵਸ ਹੁੰਦਾ, ਤਾਂ ਉਹ ਆਪਦੇ ਹੱਥਾਂ 'ਚ ਨਾ ਖੇਡਦਾ ਰਹਿੰਦਾ ਹਨਾ, ਆਪਦੇ ਹੈਂਡਸ ਨਾਲ ਕੁਛ ਨਾ ਕੁਛ ਕਰੀ ਜਾਂਦਾ, ਵੀ ਬੰਦਾ ਘਬਰਾਇਆ ਹੁੰਦਾ ਤੁਹਾਡੇ ਆਲੇ ਦੁਆਲੇ, ਉਹ ਕੰਫਰਟੇਬਲ ਨਹੀਂ ਫੀਲ ਕਰਦਾ ਹੈਗਾ, ਤਾਂ ਆਪਦੇ ਹੱਥਾਂ 'ਚ ਨਾ ਕੁਛ ਨਾ ਕੁਛ ਉਹ ਕਰੀ ਜਾਂਦਾ। ਉਹਨੂੰ ਖੁਦ ਵੀ ਨਹੀਂ ਪਤਾ ਲੱਗ ਰਿਹਾ ਹੁੰਦਾ ਵੀ ਮੈਂ ਕੀ ਕਰਦਾ, ਪਰ ਉਹ ਇੰਨਾ ਜ਼ਿਆਦਾ ਨਰਵਸ ਹੁੰਦਾ, ਇੰਨਾ ਜ਼ਿਆਦਾ ਘਬਰਾਇਆ ਹੁੰਦਾ, ਉਹ ਚੀਜ਼ ਉਹ ਕਰੀ ਜਾਂਦਾ ਹਨਾ। ਤੀਸਰੇ ਨੰਬਰ ਤੇ ਇਹ ਆ, ਜਦੋਂ ਬੰਦਾ ਤੁਹਾਡੇ ਆਲੇ ਦੁਆਲੇ ਕੰਫਰਟੇਬਲ ਨਹੀਂ ਹੈਗਾ, ਜਦੋਂ ਵੀ ਤੁਸੀਂ ਉਹਦੇ ਨਾਲ ਗੱਲ ਕਰ ਰਹੇ ਹੋ, ਤਾਂ ਉਹ ਆਪਦਾ ਮੂੰਹ ਕਵਰ ਕਰ ਲੈਂਦਾ ਇੱਦਾਂ। ਤੁਹਾਡੇ ਨਾਲ ਗੱਲਬਾਤ ਕਰਦੇ ਕਰਦੇ ਉਹ ਆਪਦੇ ਮੂੰਹ ਉੱਤੇ ਐ ਬੁੱਲ੍ਹਾਂ ਉੱਤੇ ਹੱਥ ਰੱਖ ਲੈਂਦਾ। ਇਹਦਾ ਪ੍ਰੋਬੇਬਲੀ ਕਾਰਨ ਇਹ ਹੋ ਸਕਦਾ ਵੀ ਉਹ ਬੰਦਾ ਤੁਹਾਡੇ ਤੋਂ ਕੁਛ ਲੁਕੋ ਰਿਹਾ, ਉਹ ਤੁਹਾਨੂੰ ਕੋਈ ਚੀਜ਼ ਦੱਸਣਾ ਨਹੀਂ ਚਾਹੁੰਦਾ ਹੈਗਾ, ਤਾਂ ਕਰਕੇ ਉਹ ਦਿਮਾਗ ਡਿਫੈਂਸਿਵ ਸਿਸਟਮ ਵਿੱਚ ਚੱਲ ਜਾਂਦਾ ਤੇ ਆਪਦੇ ਮੂੰਹ ਨੂੰ ਐ ਕਵਰ ਕਰ ਲੈਂਦਾ। ਹੁਣ ਆਪਾਂ ਤੁਹਾਨੂੰ ਸਾਈਨਸ ਆਫ ਡਿਸਕੰਫਰਟ ਵੀ ਸਾਰੇ ਦੱਸਤੇ, ਸੋ ਇਹ ਚੀਜ਼ ਨੂੰ ਸਾਈਡ ਤੇ ਰੱਖ ਕੇ ਇੱਕ ਆਖਰੀ ਚੀਜ਼ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ। ਇਹ ਚੀਜ਼ ਦਾ ਨਾਂ ਹੈਗਾ ਪਿਊਪਿਲ ਡਾਇਲੇਟੇਸ਼ਨ। ਹੁਣ ਤੁਸੀਂ ਕਹੋਗੇ ਆਹ ਕੀ ਆ? ਜਦੋਂ ਵੀ ਦੇਖੋ ਆਪਣੀਆਂ ਅੱਖਾਂ ਨੂੰ ਜਦੋਂ ਵੀ ਕੋਈ ਵਧੀਆ ਚੀਜ਼ ਦਿਖਦੀ ਆ ਨਾ, ਜਿਹੜੀ ਚੀਜ਼ ਆਪਾਂ ਨੂੰ ਪਸੰਦ ਹੁੰਦੀ ਆ, ਤਾਂ ਆਪਣੀਆਂ ਅੱਖਾਂ ਦੇ ਜਿਹੜੇ ਪਿਊਪਿਲ ਨੇ ਉਹ ਬਹੁਤ ਡਾਇਲੇਟ ਹੋ ਜਾਂਦੇ ਨੇ, ਉਹ ਬਹੁਤ ਚੌੜੇ ਹੋ ਜਾਂਦੇ ਨੇ। ਜੇ ਤੁਸੀਂ ਕਦੇ ਵੀ ਇਹ ਚੀਜ਼ ਨੋਟਿਸ ਕਰੋਗੇ, ਜੋ ਕਿ ਕਰਨੀ ਸੌਖੀ ਨਹੀਂ ਗੀ ਕਿਉਂਕਿ ਜ਼ਿਆਦਾਤਰ ਲੋਕਾਂ ਦੇ ਜੋ ਅੱਖਾਂ ਦਾ ਕਲਰ ਹੁੰਦਾ ਉਹ ਬਹੁਤ ਡਾਰਕ ਹੁੰਦਾ, ਪਰ ਜੇ ਫਿਰ ਵੀ ਕਦੇ ਵੀ ਤੁਸੀਂ ਇਹ ਚੀਜ਼ ਨੋਟਿਸ ਕੀਤੀ ਵੀ ਮੂਹਰਲਾ ਬੰਦਾ ਜਿਹੜਾ ਉਹ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਉਹਦੀਆਂ ਅੱਖਾਂ ਦੇ ਜਿਹੜੇ ਪਿਊਪਿਲ ਨੇ ਉਹ ਬਹੁਤ ਡਾਇਲੇਟਡ ਨੇ, ਤਾਂ ਇਹਦਾ ਮਤਲਬ ਇਹ ਆ ਵੀ ਉਹ ਬੰਦੇ ਦੇ ਨਜ਼ਰੀਏ ਵਿੱਚ ਤੁਸੀਂ ਬਹੁਤ ਜ਼ਿਆਦਾ ਅਟਰੈਕਟਿਵ ਹੋ, ਉਹ ਬੰਦਾ ਤੁਹਾਨੂੰ ਪਸੰਦ ਕਰਦਾ। ਜਦੋਂ ਵੀ ਆਪਣੀਆਂ ਅੱਖਾਂ ਨੂੰ ਕੋਈ ਇਦਾਂ ਦੀ ਚੀਜ਼ ਦਿਖਦੀ ਹੈ ਜੋ ਕਿ ਆਪਾਂ ਨੂੰ ਵਧੀਆ ਲੱਗਦੀ ਆ, ਆਪਾਂ ਉਹ ਚੀਜ਼ ਤੋਂ ਅਟਰੈਕਟਡ ਹੁੰਦੇ ਆ, ਤਾਂ ਉਦੋਂ ਪਿਊਪਿਲ ਡਾਇਲੇਟ ਹੁੰਦੇ ਨੇ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਓਕੇ।